ਨਾ ਕੋਈ ਝੂਠ, ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ। ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ। ਮੋਹਰਾਂ ਕਿੱਥੇ ਲਾਓਗੇ? ਮੋਹਰਾਂ ਕਿੱਥੇ ਲਾਓਗੇ? ਸੋ ਬਹੁਤ ਸਾਰੇ ਐਮਸੀ ਆਏ ਨੇ ਤੇ ਬਹੁਤ ਸਾਰੇ ਆਣਗੇ, ਪਰ ਕੋਈ ਵੀ ਆਪਣੇ ਵਾਅਦਿਆਂ ਤੇ ਖਰਾ ਨਹੀਂ ਉਤਰਦਾ। ਕਈ ਐਮਸੀ ਆਪਣੇ ਵਾਅਦਿਆਂ ਤੇ ਖਰੇ ਉਤਰਦੇ ਨੇ। ਤਾਂ ਬਿੱਟੂ ਰਾਊ ਜੀ ਨੇ ਆਪਣੇ ਬੈਨਰ ਤੇ ਬਰੈਕਟਾਂ ਦੇ ਵਿੱਚ ਸਾਫ਼ ਲਿਖਾਇਆ, ਇੱਕ ਵਾਰ ਦਿਖਾ ਦਿਓ ਜੀ, ਕਿ ਜਿੱਤਣ ਤੋਂ ਬਾਅਦ ਕੋਈ ਵੀ ਗਰੀਬ ਬੇਸਹਾਰਾ ਕਿਸੇ ਵੀ ਪਰਿਵਾਰ ਦੀ ਗਰੀਬ ਲੜਕੀ ਹੈ, ਜਿੱਤਣ ਤੋਂ ਬਾਅਦ ਇੱਕੀ ਸੌ ਰੁਪਏ ਦਾ ਸ਼ਗਨ ਉਹਨਾਂ ਨੂੰ ਦਿੱਤਾ ਜਾਏਗਾ। ਇਹ ਬਹੁਤ ਵੱਡੀ ਗੱਲ ਹੈ। ਲਿਖਵਾ ਤਾਂ ਹਰ ਇੱਕ ਦਿੰਦਾ, ਪਰ ਉਹ ਦੇਣਗੇ ਇਸ ਗੱਲ ਦੀ ਵੀ ਗਰੰਟੀ ਮੈਂ ਤੁਹਾਨੂੰ ਔਨ ਕੈਮਰਾ ਜ਼ਰੂਰ ਦਿਖਾਵਾਂਗਾ। ਹਾਂਜੀ ਬਿੱਟੂ ਜੀ, ਜਿਹੜੀ ਤੁਸੀਂ ਇਹ ਲਾਈਨ ਲਿਖੀ ਹੈ, ਇਸ ਗੱਲ ਤੇ ਖਰੇ ਉਤਰੋਗੇ?
ਹਾਂ ਜੀ, ਖਰਾ ਉਤਰਾਂਗਾ ਮੈਂ। ਮੇਰੇ ਵਾਰਡ ਦੇ ਜਿੰਨੇ ਵੀ ਗਰੀਬ ਕੈਂਡੀਡੇਟ, ਅ, ਗਰੀਬ ਕੁੜੀਆਂ ਦੇ ਵਿਆਹ ਹੋਣਗੇ, ਮੈਂ ਇੱਕੀ ਸੌ ਰੁਪਏ ਸ਼ਗਨ ਵਜੋਂ ਦੇਵਾਂਗਾ ਜੀ ਉਹਨਾਂ ਨੂੰ। ਖਰਾ ਉਤਰਾਂਗਾ ਮੈਂ ਇਸ ਤੇ ਜੀ।
ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇੱਕੀ ਸੌ ਰੁਪਏ ਦਾ, ਕਈ ਵਾਰ ਵੱਡੇ ਵੱਡੇ ਲੀਡਰ ਆਏ ਨੇ, ਲਾਰੇ ਲਾ ਜਾਂਦੇ ਨੇ, ਪਰ ਕੋਈ ਆਪਣੀਆਂ ਗੱਲਾਂ ਤੇ ਖਰਾ ਨਹੀਂ ਉਤਰਦਾ। ਪਰ ਬਿੱਟੂ ਰਾਓ ਜੀ ਨੇ ਇੱਕ ਗੱਲ ਸਪਸ਼ਟ ਕੀਤੀ ਹੈ ਕਿ ਇੱਕੀ ਸੌ ਰੁਪਏ ਦਾ ਕਿਸੇ ਵੀ ਗਰੀਬ ਪਰਿਵਾਰ ਦੀ, ਕਿਸੇ ਵੀ ਬੇਸਹਾਰਾ ਦੀ, ਵਾਰਡ ਦੀ ਕਿਸੇ ਦੀ ਵੀ ਲੜਕੀ ਦੀ ਸ਼ਾਦੀ ਹੈ ਤਾਂ ਇੱਕੀ ਸੌ ਰੁਪਏ ਦਾ ਸ਼ਗਨ ਦਿੱਤਾ ਜਾਏਗਾ। ਤੁਸੀਂ ਦੇਖ ਰਹੇ ਹੋ ਜੀ ਪੰਜਾਬ ਨਿਊਜ਼ ਚੁਰੰਜਾ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹਰ ਇੱਕ ਵਾਰਡ ਦਾ ਦੌਰਾ ਕੀਤਾ ਹੈ, ਇੱਕ, ਦੋ, ਤਿੰਨ, ਚਾਰ ਕਰਦੇ ਕਰਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਦਾ ਕੋਈ ਉਮੀਦਵਾਰ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਤੁਹਾਡੇ ਸਾਰਿਆਂ ਦਾ ਹਰਮਨ ਪਿਆਰਾ ਕੈਂਡੀਡੇਟ ਬਿੱਟੂ ਰਾਊ ਜੀ ਦੇ ਘਰੇ ਪਹੁੰਚੇ ਹਾਂ। ਇੱਕ ਵਾਰ ਗੱਲ ਕਰਦੇ ਹਾਂ ਬਿੱਟੂ ਰਾਊ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬਿੱਟੂ ਰਾਊ ਜੀ, ਇਹ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਨੂੰ ਗਲੀ ਮੁਹੱਲੇ ਦਾ ਕਿੰਨਾ ਕੁ ਸਮਰਥਨ ਹੈ?
ਸਾਰਾ ਸਮਰਥਨ ਹੈ ਵੀਰ ਜੀ, ਗਲੀ ਮੁਹੱਲੇ ਦਾ।
ਜੋ ਤੁਸੀਂ ਇਹ ਵਿਕਾਸ ਦਾ ਨਾਅਰਾ ਲਾਇਆ ਹੋਇਆ ਕਿ ਨਾ ਕੋਈ ਝੂਠ ਨਾ ਕੋਈ ਲਾਰਾ, ਵਿਕਾਸ ਕਰਾਂਗੇ ਸਾਰਾ, ਕੀ ਇਸ ਗੱਲ ਦੀ ਗਾਰੰਟੀ ਲੈਂਦੇ ਹੋ?
ਹਾਂਜੀ, ਮੈਂ ਪੂਰੀ ਗਰੰਟੀ ਲੈਂਦਾ ਜੀ ਇਸ ਗੱਲ ਦੀ।
ਲੋਕਾਂ ਦੇ ਜੋ ਵੀ ਕੰਮ ਬਚੇ ਹੋਏ ਨੇ ਜਾਂ ਕਰਾਣੇ ਬਾਕੀ ਨੇ, ਉਹ ਤੁਸੀਂ ਸਾਰੇ ਕੰਮ ਕਰੋਗੇ?
ਮੈਂ ਸਾਰੇ ਕੰਮ ਕਰਾਂਗਾ, ਉਹਨਾਂ ਦੀ ਜ਼ਿੰਮੇਵਾਰੀ ਲੈਂਦਾ ਸਾਰੇ ਕੰਮ ਕਰਨ ਦੀ।
ਜਿੱਤਣ ਤੋਂ ਬਾਅਦ ਇੱਕ ਗੱਲ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਰਿਆਂ ਦੇ ਚਿਹਰੇ ਬਦਲ ਜਾਂਦੇ ਨੇ। ਜਿੱਤਣ ਤੋਂ ਬਾਅਦ ਆਪਣੀ ਸੀਟ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹੋ?
ਮੈਂ ਝਾੜੂ ਨੂੰ ਬਿਲੋਂਗ ਕਰਦਾ ਜੀ, ਜਿੱਤਣ ਤੋਂ ਬਾਅਦ ਝਾੜੂ ਵਿੱਚ ਜਾਵਾਂਗਾ ਜੀ।
ਆਮ ਆਦਮੀ ਪਾਰਟੀ, ਕੇਜਰੀਵਾਲ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਹੀ ਚੁਣਿਆ ਹੋਇਆ ਕੈਂਡੀਡੇਟ ਜੋ ਕਿ ਵਾਰਡ ਨੰਬਰ ਤੇਰਾਂ ਨੇ ਮੈਦਾਨ ਦੇ ਵਿੱਚ ਉਤਾਰਿਆ ਹੈ। ਦੇਖਦੇ ਹਾਂ ਕਿ ਕਿੰਨਾ ਕੁ ਪਿਆਰ ਮਿਲਦਾ ਹੈ ਲੋਕਾਂ ਦਾ। ਉਹਨਾਂ ਦਾ ਸਾਰਾ ਭਾਈਚਾਰਾ, ਸਾਰਾ ਸਮਰਥਨ ਉਹਨਾਂ ਦੇ ਨਾਲ ਹੈ, ਉਹਨਾਂ ਦੇ ਡੈਡੀ ਉਹਨਾਂ ਦੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਚਾਚਾ ਜੀ, ਇੰਨਾ ਲੋਕਾਂ ਦਾ ਪਿਆਰ ਤੁਹਾਨੂੰ ਮਿਲ ਰਿਹਾ, ਤੁਹਾਨੂੰ ਕਿਹੋ ਜਿਹਾ ਲੱਗ ਰਿਹਾ?
ਬਹੁਤ ਚੰਗਾ ਜੀ, ਬਹੁਤ ਜ਼ਿਆਦਾ।
ਸਾਰਿਆਂ ਦਾ ਪਿਆਰ ਇਹਨਾਂ ਨੂੰ ਮਿਲ ਚੁੱਕਿਆ। ਉਹਨਾਂ ਦੀਆਂ ਜਿਨ੍ਹਾਂ ਦੇ ਨਾਂ ਤੇ ਕਾਗਜ਼ ਭਰੇ ਗਏ ਨੇ, ਸ਼੍ਰੀਮਤੀ ਰੇਣੂ ਦੇਵੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਜੇਕਰ ਜਿਹੜੇ ਵੀ ਵਾਰਡ ਦੇ ਕੰਮ ਨੇ, ਉਹ ਸਾਰੇ ਪੂਰੇ ਕਰੋਗੇ ਜੀ?
ਪੂਰੀ ਕੋਸ਼ਿਸ਼ ਕਰਾਂਗੇ ਜੀ, ਕੋਸ਼ਿਸ਼ ਕਰਾਂਗੇ ਪੂਰੀ ਕਰਨੇ ਕੀ। ਪਹਿਲੇ ਵੀ ਕਰਦੇ ਰਹਿੰਦੇ ਆ, ਹੁਣ ਵੀ ਕਰਾਂਗੇ, ਅੱਗੋਂ ਵੀ ਕਰਾਂਗੇ।
ਜੋ ਕਿ ਕੈਂਡੀਡੇਟ ਬਿੱਟੂ ਰਾਓ ਜੀ ਨੇ, ਉਹਨਾਂ ਦੇ ਚਾਚੀ ਜੀ ਸਾਡੇ ਨਾਲ ਨੇ। ਆਜੋ ਜੀ। ਨਮਸਕਾਰ ਜੀ।
ਨਮਸਕਾਰ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ।
ਬਿੱਟੂ ਸਤਿ ਸ਼੍ਰੀ ਅਕਾਲ ਜੀ। ਜੋ ਤੁਸੀਂ ਇਹ ਬਿੱਟੂ ਦਾ ਚਿਹਰਾ ਉਤਾਰਿਆ ਜੀ ਮੈਦਾਨ ਦੇ ਵਿੱਚ, ਤਾਂ ਤੁਹਾਨੂੰ ਜਿੱਤ ਦਾ ਪੂਰਾ ਫਕਰ ਹੈ ਜੀ ਵੀ ਅਸੀਂ ਜਿੱਤਾਂਗੇ?
ਪੂਰਾ ਫਕਰ ਹੈ, ਅਸੀਂ ਪੂ- ਜਿੱਤਾਂਗੇ, ਸੌ ਪਰਸੈਂਟ ਜਿੱਤਾਂਗੇ ਅਸੀਂ।
ਜੋ ਵੀ ਲੋਕਾਂ ਦਾ ਪਿਆਰ ਤੁਹਾਨੂੰ ਮਿਲਿਆ ਹੈ, ਕਿਸ ਗੱਲ ਦੀ ਗਰੰਟੀ ਹੈ ਕਿ ਬਿੱਟੂ ਉਹਨਾਂ ਦੇ ਕੰਮ ਕਰੂਗਾ?
ਸਹੀ ਕਰੇਗਾ, ਸਾਰੇ ਕੰਮ ਕਰੇਗਾ, ਪੂਰੇ ਕੰਮ ਕਰੇਗਾ, ਕੌਨਫੀਡੈਂਸ ਪੂਰਾ ਹੈ।
ਤੋ ਸਾਰੇ ਵਾਰਡ ਨੰਬਰ ਤੇਰਾਂ ਦਾ ਜੋ ਕਿ ਕੌਨਫੀਡੈਂਸ ਬਿਲਕੁਲ ਬਰਕਰਾਰ ਹੈ, ਉਹਨਾਂ ਦਾ ਸਾਰਾ ਭਾਈਚਾਰਾ, ਉਹਨਾਂ ਦੀਆਂ ਚਾਚੀਆਂ, ਤਾਈਆਂ, ਭੈਣ ਭਾਈ ਸਾਰੇ ਮੇਰੇ ਨਾਲ ਮੌਜੂਦ ਨੇ। ਤਾਂ ਇੱਕ ਵਾਰ ਚੋਣ ਨਿਸ਼ਾਨ ਜ਼ਰੂਰ ਆਪਣਾ ਦੱਸ ਦਿਓ ਜੀ।
ਬਾਲਟੀ ਹੈ ਜੀ ਆਪਣਾ ਚੋਣ ਨਿਸ਼ਾਨ ਜੀ।
ਸੋ ਇੱਕੀ ਤਰੀਕ ਨੂੰ ਬਾਲਟੀ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਬਿੱਟੂ ਰਾਓ ਜੀ ਨੂੰ, ਜੋ ਕਿ ਮਹੱਲਾ ਨਿਵਾਸੀਆਂ ਵੱਲੋਂ ਇਹਨਾਂ ਨੂੰ ਅੱਜ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਇਹਨਾਂ ਦੀ ਝੋਲੀ ਆਪਾਂ ਸੀਟ ਪਾਈਏ। ਤਾਂ ਵਾਅਦਾ ਕਰਦੇ ਹਾਂ ਕਿ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਿੱਟੂ ਰਾਓ ਜੀ ਆਉਣ ਵਾਲੀ ਇੱਕੀ ਤਰੀਕ ਨੂੰ ਐਮਸੀ ਦੀ ਚੋਣ ਜੋ ਕਿ ਜਿੱਤ ਕੇ ਮਹੱਲੇ ਵਾਲਿਆਂ ਦੀ ਝੋਲੀ ਪਾਵੇ। ਧੰਨਵਾਦ।